ਲਗਾਤਾਰ ਪਾਣੀ ਦਾ ਪੱਧਰ ਵਧਣ ਕਰਕੇ ਸਿਚੁਏਸ਼ਨ ਜਿਹੜੀ ਪਿਛਲੇ 3 ਦਿਨ ਤੋਂ ਬੜੀ ਇੱਥੇ ਕ੍ਰਿਟੀਕਲ ਬਣੀ ਹੋਈ ਸੀ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ 15 ਦਿਨ ਤਾਂ ਇਸ ਜਗ੍ਹਾ ਦਾ ਡਿਸੀਜਨ ਹੀ ਨਹੀਂ ਹੋ ਸਕਿਆ ਡਰੇਨੇਜ ਵਿਭਾਗ ਕੋਲੋਂ ਵੀ ਕਿਹੜਾ ਐਸਡੀਓ ਦਾ ਕਿਹੜਾ ਐਕਸੀਅਨ ਇਹਨੂੰ ਦੇਖ ਰਿਹਾ। ਜਦੋਂ ਥੋੜੇ ਸਾਡੇ ਵੱਲੋਂ ਇਸ ਗੱਲ ਦੀ ਚਿੰਤਾ ਜ਼ਾਹਰ ਕੀਤੀ ਗਈ, ਫਿਰ ਪ੍ਰਸ਼ਾਸਨ ਪੱਬਾਂ ਭਾਰ ਜ਼ਰੂਰ ਹੋਇਆ ਔਰ ਅੱਜ ਸਵੇਰ ਦਾ ਲੱਗਾ ਵੀ ਹੋਇਆ।
ਉਸ ਬੰਨ੍ਹ ਦੇ ਨਾਲ ਬਹੁਤ ਜ਼ਿਆਦਾ ਢਾਹ ਲੱਗ ਗਈ ਸੀ, ਦੁਬਾਰਾ ਬੰਨ੍ਹ ਟੁੱਟਣ ਲੱਗਾ ਸੀ, ਫਿਰ ਸਾਰੇ ਨਗਰਾਂ 'ਚ ਅਨਾਉਂਸਮੈਂਟਾਂ ਕਰਾਈਆਂ।
ਡਰੇਨੇਜ ਵਿਭਾਗ ਨਵਾਂ ਸ਼ਹਿਰ ਤੇ ਬਲਾਚੌਰ ਨੂੰ ਦੋਨਾਂ ਨੂੰ ਜ਼ਿੰਮੇਵਾਰ ਬਣਾਇਆ ਜਾਣਾ ਚਾਹੀਦਾ ਇਸ ਗੱਲ ਲਈ।
ਜਿਹੜੇ ਇਹ ਡਰੇਨ ਮਹਿਕਮੇ ਵਾਲੇ ਆ, ਉਹਨਾਂ ਨੇ ਇੱਥੇ ਕੀਤਾ ਹੀ ਕੱਖ ਨਹੀਂ। ਇਹੀ ਜਿਹੜਾ ਜਿੱਥੋਂ ਢਾਹ ਲੱਗੀ ਹੈ, ਇਹਦੇ ਪਿੱਛੇ ਡਿਵਟਮੈਂਟ ਲਾਈ ਹੁੰਦੀ ਪੱਥਰ ਦੀ, ਤੇ ਮਹਾਰਾਜ ਬਚਾਅ ਹੀ ਕਰਦਾ। ਇਹਨਾਂ ਨੇ ਖੁੱਲਾ ਸੀ, ਉਹ ਘੁੰਮ ਕੇ ਪਾਣੀ ਪਿਆ ਥੱਲੇ, ਉਹ ਰੇਤਾ ਖਾ ਰਿਹਾ। ਹੁਣ ਬੰਨ ਨੂੰ, ਤੁਸੀਂ ਬੰਨ ਨੂੰ ਲੱਗ ਚੱਲਿਆ।
ਬਿਲਕੁਲ, ਮੈਂ ਇਹ ਗੱਲ ਅੱਜ ਤੋਂ 5 ਦਿਨ ਪਹਿਲਾਂ ਡਿਪਟੀ ਕਮਿਸ਼ਨਰ ਦੇ ਧਿਆਨ 'ਚ ਲਿਆਂਦੀ ਸੀ, ਪਰ ਡਿਪਟੀ ਕਮਿਸ਼ਨਰ ਸਾਹਿਬ ਕਿਉਂ ਇਸ ਗੱਲ ਨੂੰ ਲਾਈਟਲੀ ਲੈ ਗਏ, ਮੇਰੀ ਸਮਝ ਤੋਂ ਬਾਹਰ ਆ।
ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਧੈਂਗੜਪੁਰ ਦੇ ਲੋਕ ਸਤਲੁਜ ਦਰਿਆ ਦੇ ਵਿੱਚ ਵੱਧ ਰਹੇ ਪਾਣੀ ਦੇ ਪੱਧਰ ਕਾਰਨ ਦਹਿਸ਼ਤ ਵਿੱਚ ਹਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਤਲੁਜ ਦਰਿਆ ਵਿੱਚ ਦਿਨ ਰਾਤ ਪਾਣੀ ਵੱਧ ਰਿਹਾ ਹੈ, ਜਿਸ ਨਾਲ ਦਰਿਆ ਦੇ ਬੰਨ੍ਹ ਨੂੰ ਢਾਹ ਲੱਗਣੀ ਸ਼ੁਰੂ ਹੋ ਚੁੱਕੀ ਹੈ। ਜੇਕਰ ਇਹ ਬੰਨ੍ਹ ਟੁੱਟ ਜਾਂਦਾ ਹੈ ਤਾਂ ਪੂਰੇ ਨਵਾਂਸ਼ਹਿਰ ਜ਼ਿਲ੍ਹੇ ਨੂੰ ਨੁਕਸਾਨ ਝੱਲਣਾ ਪਵੇਗਾ। ਪਿੰਡ ਧੈਂਗੜਪੁਰ ਦੇ ਨਾਲ ਲੱਗਦੇ 20-25 ਪਿੰਡਾਂ ਦੇ ਲੋਕ ਆਪਣੇ ਪਿੰਡਾਂ ਤੋਂ ਬੋਰੀਆਂ ਅਤੇ ਮਿੱਟੀ ਦੀਆਂ ਟਰਾਲੀਆਂ ਲਿਆ ਕੇ ਦਰਿਆ ਦੇ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਸਖਤ ਮਿਹਨਤ ਕਰ ਰਹੇ ਹਨ। ਪਿੰਡ ਵਾਸੀਆਂ ਨੇ ਦੱਸਿਆ ਕਿ ਜੇਕਰ ਸਾਰੇ ਨੌਜਵਾਨ ਇਸ ਨੂੰ ਨਾ ਰੋਕਦੇ ਤਾਂ ਸ਼ਾਇਦ ਅੱਜ ਸੈਂਕੜੇ ਪਿੰਡ ਪਾਣੀ ਦੀ ਮਾਰ ਹੇਠ ਹੁੰਦੇ। ਉਨ੍ਹਾਂ ਕਿਹਾ ਕਿ ਜੇਕਰ ਪ੍ਰਸ਼ਾਸਨ ਨੇ ਪਹਿਲਾਂ ਧਿਆਨ ਦਿੱਤਾ ਹੁੰਦਾ ਤਾਂ ਸ਼ਾਇਦ ਇਹ ਸਥਿਤੀ ਪੈਦਾ ਨਾ ਹੁੰਦੀ। ਪ੍ਰਸ਼ਾਸਨ ਨੇ ਦੱਸਿਆ ਕਿ ਐਨਡੀਆਰਐਫ ਦੀਆਂ ਟੀਮਾਂ ਅਤੇ ਆਰਮੀ ਦੀ ਵੀ ਟੀਮ ਡੈਮ ਤੇ ਪਹੁੰਚ ਜਾਵੇਗੀ, ਜਿਸ ਤੋਂ ਬਾਅਦ ਸਥਿਤੀ ਪੂਰੀ ਤਰ੍ਹਾਂ ਕਾਬੂ ਵਿੱਚ ਆ ਜਾਵੇਗੀ।
ਜਸਰਾਮ ਜੀ, ਤੁਸੀਂ ਲਗਾਤਾਰ 2-3 ਦਿਨ ਸੇ ਇੱਥੇ ਹੀ ਹੋ, ਤੁਹਾਡੇ ਨਾਲ ਨੇੜੇ ਪਿੰਡ ਪੈਂਦਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਸਾਡੀ ਜ਼ਿੰਮੇਵਾਰੀ ਬਣਦੀ ਆ। ਮੇਰੇ ਇਲਾਕੇ ਦੇ ਲੋਕ ਨੇ ਇੱਥੇ ਜਿਹੜੀ ਲਗਾਤਾਰ ਪਾਣੀ ਦਾ ਪੱਧਰ ਵਧਣ ਕਰਕੇ ਸਿਚੁਏਸ਼ਨ ਜਿਹੜੀ ਪਿਛਲੇ 3 ਦਿਨ ਤੋਂ ਬੜੀ ਇੱਥੇ ਕ੍ਰਿਟੀਕਲ ਬਣੀ ਹੋਈ ਸੀ। ਰਾਤੀ ਵੀ ਅਸੀਂ ਤਾਂ ਰਾਤੀ ਅਨਾਉਂਸਮੈਂਟ ਇੱਥੇ ਬੇਨਤੀਆਂ ਕਰਕੇ ਗਏ ਸੀ ਲੋਕਾਂ ਨੂੰ ਕਿ ਸਾਡੇ ਕੋਲ ਆਲਰੇਡੀ ਬੜਾ ਪ੍ਰਬੰਧ ਹੋ ਗਿਆ ਲੰਗਰ ਦਾ, ਹਰ ਸਮਾਨ ਦਾ, ਪਰ ਤੜਕੇ 4 ਵਜੇ ਦੁਬਾਰਾ ਪਾਣੀ ਦਾ ਜਦੋਂ ਪੱਧਰ ਵਧਿਆ ਤੇ ਉੱਥੇ ਜਿਹੜੀ ਉਹ ਸਿਚੁਏਸ਼ਨ ਜਿੱਥੇ ਹੁਣ ਥੈਲੇ ਲਾ ਰਹੇ ਆ, ਉਸ ਬੰਨ੍ਹ ਦੇ ਨਾਲ ਬਹੁਤ ਜ਼ਿਆਦਾ ਢਾਹ ਲੱਗ ਗਈ ਸੀ, ਦੁਬਾਰਾ ਬੰਨ੍ਹ ਟੁੱਟਣ ਲੱਗਾ ਸੀ। ਫਿਰ ਸਾਰੇ ਨਗਰਾਂ 'ਚ ਅਨਾਉਂਸਮੈਂਟਾਂ ਕਰਾਈਆਂ, ਫਿਰ ਸਵੇਰ ਤੋਂ ਲਗਾਤਾਰ ਤੜਕੇ ਤੋਂ ਇੱਥੇ ਨੌਜਵਾਨ ਆ ਕੇ ਜਿਹੜਾ ਸਾਰਾ ਹੀ ਉਹਨਾਂ ਨੇ ਮੌਕਾ ਸਾਂਭਿਆ ਆ ਔਰ ਮੈਂ ਸਮੁੱਚੇ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਾਰਿਆਂ ਨੇ ਇੱਥੇ ਜਿੱਥੇ ਚਲੋ ਪ੍ਰਸ਼ਾਸਨ ਨੇ, ਡੀਸੀ ਸਾਹਿਬ ਨੇ ਵੀ ਇੱਥੇ ਡੀਜ਼ਲ ਦਾ, ਤੇਲਾਂ ਦਾ ਪ੍ਰਬੰਧ ਕਰਾਇਆ, ਉੱਥੇ ਇਲਾਕੇ ਦੇ ਲੋਕਾਂ ਨੇ ਬਹੁਤ ਜਿਹੜੀ ਸੇਵਾ ਕੀਤੀ ਆ, ਉਸ ਸੇਵਾ ਦੀ ਬਦੌਲਤ ਜਿਹੜਾ ਹੈ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ।
ਹੁਣ ਹਾਲਾਤ ਕੀ ਹੈ?
ਹੁਣ ਹਾਲਾਤ ਕਾਬੂ ਹੇਠ ਨੇ ਜੀ, ਤੇ ਬਾਕੀ ਬਾਬਾ ਨਾਨਕ ਮਿਹਰ ਕਰੇ, ਖਵਾਜਾ ਪੀਰ ਮਿਹਰ ਕਰੇ। ਜਿੱਦਾਂ ਪਿੱਛੇ ਪਹਾੜਾਂ ਦੇ ਵਿੱਚ, ਹਿਮਾਚਲ ਦੇ ਵਿੱਚ ਬਾਰ-ਬਾਰ ਜਿਹੜਾ ਮੀਂਹ ਪੈ ਕੇ ਪਾਣੀ ਦਾ ਪੱਧਰ ਭਾਖੜੇ ਦੇ ਵਿੱਚ ਵੱਧ ਰਿਹਾ, ਉਹਦੇ ਕਰਕੇ ਡਰ ਤਾਂ ਹੈਗਾ ਜੀ। ਦੇਖੋ, ਜਦੋਂ ਤੱਕ ਜਿਹੜਾ ਮਾਹੌਲ ਸੁਖਾਵਾਂ ਨਹੀਂ ਹੁੰਦਾ, ਉਦੋਂ ਤੱਕ ਇੱਥੇ ਪਹਿਰਾ ਦੇਣ ਦੀ ਸਖਤ ਲੋੜ ਆ ਤੇ ਕਿਸੇ ਟਾਈਮ ਵੀ ਦੁਬਾਰਾ ਇੱਥੇ ਢਾਹ ਲੱਗ ਸਕਦੀ ਆ। ਇਸ ਕਰਕੇ ਸਮੁੱਚੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ ਲਗਾਤਾਰ ਇੱਥੇ ਜਿਹੜਾ ਨਿਗਰਾਨੀ ਹੇਠ ਇਹ ਅੱਜ ਵੈਸੇ ਇੱਕ ਰਾਹਤ ਦੀ ਖਬਰ ਹੈਗੀ ਆ, ਡੀਸੀ ਸਾਹਿਬ ਵੀ ਹੁਣੇ ਇੱਥੋਂ ਗਏ ਨੇ। ਅੱਜ ਐਨਡੀਆਰਐਫ ਦੀ ਟੀਮ ਜਿਹੜੀ ਸਾਡੇ ਕੋਲ ਪਹੁੰਚ ਚੁੱਕੀ ਹੈ ਸ਼ਾਮੀ 5 ਵਜੇ। ਉਹਨਾਂ ਨੇ ਸਾਰਾ ਜਿਹੜਾ ਇੱਥੇ ਇੱਕ ਉਹਨਾਂ ਦਾ ਯੂਨਿਟ ਪੂਰਾ 60 ਮੈਂਬਰਾਂ ਦਾ, ਉਹ ਸਾਡੇ ਕੋਲ ਇੱਥੇ ਪਹੁੰਚ ਚੁੱਕੇ ਨੇ ਜੀ। ਸ਼ਾਮੀ 5 ਵਜੇ ਉਹ ਪੂਰਾ ਕੰਟਰੋਲ ਜਿਹੜਾ ਮਿਲਟਰੀ ਆਪਣੇ ਹੇਠ ਲੈ ਲਊਗੀ।
ਮੌਕੇ ਤੇ ਆਇਆ ਧੈਂਗੜਪੁਰ, ਕੀ ਹਾਲਾਤ ਕੀ ਇੱਥੇ ਦਾ?
ਦੇਖੋ, ਹਾਲਾਤ ਬੜੇ ਕ੍ਰਿਟੀਕਲ ਨੇ। ਮੈਂ ਲਗਾਤਾਰ 5 ਦਿਨ ਤੋਂ ਹਰ ਰੋਜ਼ ਆ ਰਿਹਾ ਔਰ ਇੱਕ ਜ਼ਿੰਮੇਵਾਰ ਪ੍ਰਸ਼ਾਸਨ ਵੱਲੋਂ ਜਿਹੜਾ ਸੀ ਪਹਿਲੇ 4 ਦਿਨ ਜ਼ਰੂਰ ਅਣਗਹਿਲੀ ਕੀਤੀ ਗਈ ਹੈ, ਪਰ ਅੱਜ ਲੋਕਾਂ ਦਾ ਉਤਸ਼ਾਹ ਤੇ ਅੱਜ ਦਾ ਜਿਹੜਾ ਸਿਸਟਮ ਦੇਖ ਕੇ ਲੱਗ ਰਿਹਾ ਵੀ ਦਰਿਆ ਟੁੱਟਣ ਨਹੀਂ ਦਿੱਤਾ ਜਾਊਗਾ।
ਥੱਲੇ ਕਰੋ।
ਲੋਕਾਂ ਦਾ ਜਿਹੜਾ ਉਤਸ਼ਾਹ ਹੈ, ਇਹ ਬਹੁਤ ਜ਼ਿਆਦਾ ਹੈ।
ਹੂੰ
ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਲ 1000 ਲੀਟਰ ਡੀਜ਼ਲ ਦੀ ਜਿਹੜੀ ਸੇਵਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਭੇਜੀ ਸੀ, ਉਹ ਪਿੰਡ ਦੇ ਸਰਪੰਚ ਸਾਹਿਬ ਨੂੰ ਦੇ ਦਿੱਤੀ ਗਈ ਹੈ, ਪੇਮੈਂਟ ਕਰ ਦਿੱਤੀ ਗਈ ਪੰਪ ਦੇ ਉੱਤੇ। ਔਰ ਕੱਲ ਸ਼ਾਮ ਤਕਰੀਬਨ 5000 ਬੋਰਾ ਤੇ ਅੱਜ 2000 ਬੋਰਾ ਹੋਰ ਭੇਜਿਆ ਗਿਆ। ਜਿਹੜੀ ਚੀਜ਼ ਦੀ ਇਹ ਸਾਨੂੰ ਸੇਵਾ ਲਾਉਣਗੇ, ਹੋਰ ਵੀ ਲਾਉਣਗੇ, ਅਸੀਂ ਹਰ ਗੱਲ ਲਈ ਤਿਆਰ ਹਾਂ। ਪਰ ਲੋਕਾਂ ਦਾ ਮੈਂ ਇਸ ਗੱਲ ਲਈ ਧੰਨਵਾਦੀ ਹਾਂ, ਜਿਸ ਤਰ੍ਹਾਂ ਆਮ ਪਬਲਿਕ ਇੱਥੇ ਸਾਥ ਦੇ ਰਹੀ ਹੈ ਪਿੰਡਾਂ ਦੀ, ਇਹ ਬਾ ਕਮਾਲ ਹੈ।
ਲੱਗ
ਔਰ ਉਤਸ਼ਾਹ ਜਿਹੜਾ ਨੌਜਵਾਨਾਂ ਦਾ, ਮੈਨੂੰ ਲੱਗਦਾ ਆਪਾਂ ਕਹਿੰਦੇ ਵੀ ਦਰਿਆ ਠੱਲੇ ਨਹੀਂ ਜਾਂਦੇ, ਪਰ ਇਹਨਾਂ ਨੌਜਵਾਨਾਂ ਨੇ ਦਰਿਆ ਵਾਕਈ ਠੱਲ ਦਿੱਤਾ।
ਪ੍ਰਸ਼ਾਸਨ ਨੇ ਕਿੰਨਾ ਕੁ ਸਹਿਯੋਗ ਰਿਹਾ ਹੈ ਜੀ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ 15 ਦਿਨ ਤਾਂ ਇਸ ਜਗ੍ਹਾ ਦਾ ਡਿਸੀਜਨ ਹੀ ਨਹੀਂ ਹੋ ਸਕਿਆ ਡਰੇਨੇਜ ਵਿਭਾਗ ਕੋਲੋਂ ਵੀ ਕਿਹੜਾ ਐਸਡੀਓ ਦਾ ਕਿਹੜਾ ਐਕਸੀਅਨ ਇਹਨੂੰ ਦੇਖ ਰਿਹਾ। ਜਦੋਂ ਥੋੜੇ ਸਾਡੇ ਵੱਲੋਂ ਇਸ ਗੱਲ ਲਈ ਚਿੰਤਾ ਜ਼ਾਹਰ ਕੀਤੀ ਗਈ, ਫਿਰ ਪ੍ਰਸ਼ਾਸਨ ਪੱਬਾਂ ਭਾਰ ਜ਼ਰੂਰ ਹੋਇਆ ਔਰ ਅੱਜ ਸਵੇਰ ਦਾ ਲੱਗਾ ਵੀ ਹੋਇਆ।
ਡਿਮਾਂਡ ਕੀ ਕਰਦੇ ਹੋ? ਜਿਹਨੇ ਗਲਤ ਕੀਤੀ ਹੈ, ਉਸਕੇ ਨਾਲ ਕਾਰਵਾਈ ਹੋਣੀ ਚਾਹੀਦੀ ਐਸਡੀਓ ਤੇ।
ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ। ਡਰੇਨੇਜ ਵਿਭਾਗ ਨਵਾਂ ਸ਼ਹਿਰ ਤੇ ਬਲਾਚੌਰ ਨੂੰ ਦੋਨਾਂ ਨੂੰ ਜ਼ਿੰਮੇਵਾਰ ਬਣਾਇਆ ਜਾਣਾ ਚਾਹੀਦਾ ਇਸ ਗੱਲ ਲਈ।
ਕਹਿੰਦੇ 65 ਬੁਰਜੀ ਜਿਹੜਾ ਹੈਗਾ, ਉਹ ਹੁਸ਼ਿਆਰਪੁਰ ਕੇ ਅੰਦਰ ਆਉਂਦਾ ਹੈ ਜੀ।
ਬਿਲਕੁਲ, ਮੈਂ ਇਹ ਗੱਲ ਅੱਜ ਤੋਂ 5 ਦਿਨ ਪਹਿਲਾਂ ਡਿਪਟੀ ਕਮਿਸ਼ਨਰ ਦੇ ਧਿਆਨ 'ਚ ਲਿਆਂਦੀ ਸੀ, ਪਰ ਡਿਪਟੀ ਕਮਿਸ਼ਨਰ ਸਾਹਿਬ ਕਿਉਂ ਇਸ ਗੱਲ ਨੂੰ ਲਾਈਟਲੀ ਲੈ ਗਿਆ, ਮੇਰੀ ਸਮਝ ਤੋਂ ਬਾਹਰ ਆ। Deputy Commissioner is the final authority of the village. ਉਹ ਕੱਲਾ ਵਿਭਾਗ ਦੀ ਗੱਲ ਨਹੀਂ ਹੈ ਵੀ ਵਿਭਾਗ ਨੇ ਡਿਊਟੀ ਕਿਹਦੀ ਲਾਈ ਹੈ। ਡਿਪਟੀ ਕਮਿਸ਼ਨਰ ਰਿਟਨ ਆਰਡਰ ਦੋਨਾਂ ਚੋਂ ਕਿਸੇ ਨੂੰ ਦੇ ਸਕਦੇ ਸੀ ਵੀ ਜੇ ਕਿਸੇ ਦਾ ਵੀ ਏਰੀਆ ਨਹੀਂ ਪੈਂਦਾ, ਪਰ ਆਹ ਬੰਦਾ, ਤੁਹਾਡਾ ਹੀ ਨਾਂ ਲੈ ਕੇ ਮੈਂ ਗੱਲ ਕਰ ਲੈਣਾ ਕਿ ਸੁਲੇਸ਼ ਜੀ ਇਸ ਏਰੀਆ ਨੂੰ ਦੇਖਣਗੇ, ਡਿਪਟੀ ਕਮਿਸ਼ਨਰ ਇਹਨੂੰ ਰਿਟਨ ਦੇ ਸਕਦੇ ਸੀ, ਪਰ ਲੇਟ ਹੋਇਆ। ਚਲੋ ਜੋ ਹੋਇਆ ਠੀਕ ਹੋਇਆ।
ਲੇਕਿਨ ਹੁਣ ਕੰਟਰੋਲ 'ਚ ਹੈਗਾ?
ਹੁਣ ਕੰਟਰੋਲ 'ਚ।
ਹੁਣ ਐਨਡੀਆਰਐਫ ਟੀਮ ਵੀ ਆ ਗਈ, ਪਤਾ ਲੱਗਿਆ?
ਅੱਜ ਵੀ ਹੁਣ ਪਰ ਭਾਖੜਾ ਤੋਂ ਅਲਰਟ ਆ ਰਹੇ ਆ।
ਹਾਂ,
ਬਹੁਤ ਵੱਡੀ ਤਾਦਾਦ 'ਚ ਜਿਹੜੇ ਗੇਟ ਹੋਰ ਖੋਲ੍ਹੇ ਗਏ ਆ, ਹੁਣ 8 ਫੁੱਟ ਕਰ ਦਿੱਤੇ ਗਏ। ਫੌਜ ਵੀ ਆ ਰਹੀ ਆ, ਪਰ ਮੈਂ ਇੱਕੋ ਹੀ ਬੇਨਤੀ ਇਲਾਕੇ ਦੇ ਲੋਕਾਂ ਨੂੰ ਕਰਨੀ ਚਾਹੁੰਦਾ ਕਿ ਸਤਰਕ ਰਹਿਣ ਥੋੜਾ, ਕਿਉਂਕਿ ਪਿੱਛੋਂ ਪਾਣੀ ਹੋਰ ਵਧਾਇਆ ਜਾ ਰਿਹਾ।
ਠੀਕ ਹੈ। ਇਹ ਔਰ
ਬਿਲਕੁਲ ਅੰਡਰ ਕੰਟਰੋਲ ਨੇ ਜੀ। ਰਾਤ ਨੂੰ ਪਰਸੋਂ ਬਲਕਿ ਇਹਨੂੰ ਥੋੜ੍ਹੀ ਜਿਹੀ ਢਾਹ ਲੱਗੀ ਸੀ। ਕੱਲ ਅਸੀਂ ਬਕਾਇਦਾ ਮਿੱਟੀ ਦੀਆਂ ਬੋਰੀਆਂ, ਜੰਬੋ ਜਿਹੜੇ ਬੈਗ ਨੇ, ਉਹ ਅਸੀਂ ਇੱਥੇ ਸੁਟਵਾਤੇ ਸੀ ਤਾਂ ਕਿ ਅੱਗੇ ਫਰਦਰ ਕੋਈ ਢਾਹ ਨਾ ਲੱਗੇ। ਉਸ ਤੋਂ ਬਾਅਦ ਕਿਉਂਕਿ ਰਾਤ ਨੂੰ ਫਲੋ ਪਾਣੀ ਦਾ ਤੇਜ਼ ਹੋਇਆ ਸੀ, ਉਹ ਥੋੜ੍ਹੇ ਜਿਹੇ ਵਿੱਚ ਬੋਰੀਆਂ ਬਾਰੀਆਂ ਰੁੜ ਗਈਆਂ। ਹੁਣ ਫਿਰ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਲੋਕ ਲੱਗੇ ਨੇ, ਐਂਡ ਜੀਸੀਬੀ ਆ, ਦੂਜਾ ਜੋ ਵੀ ਇਹਨਾਂ ਤੇਲ ਦੀ ਹੈਲਪ ਆ, ਕੋਈ ਇਹਨਾਂ ਨੂੰ ਕਿਸੇ ਕਿਸਮ ਦੀ ਵੀ, ਉਹ ਅਸੀਂ ਨਾਲ ਮੁਹੱਈਆ ਕਰਾ ਰਹੇ ਹਾਂ ਤਾਂ ਕਿ ਬੰਨ ਨੂੰ ਅਸੀਂ ਬਚਾਇਆ ਜਾ ਸਕੇ।
ਐਨਡੀਆਰਐਫ ਟੀਮ ਵੀ ਆ ਗਈ ਸੀ, ਪਤਾ ਲੱਗਿਆ?
ਹਾਂਜੀ, ਬਿਲਕੁਲ ਜੀ, ਉਹ ਵੀ ਅਸੀਂ ਜਲੰਧਰ ਤੋਂ ਹੈ ਨਾ, ਐਨਡੀਆਰਐਫ ਟੀਮ ਚੱਲ ਪਈ ਹੈ ਐਂਡ ਨੀਅਰ ਅਬਾਊਟ 3:30 ਇੱਥੇ ਪਹੁੰਚ ਗਏ।
ਪਹੁੰਚ ਗਏ। ਪੂਰੀ ਤਿਆਰੀ ਪੂਰੀ ਜੱਜਵਾ।
ਪਰਮਾਤਮਾ ਕਿਰਪਾ ਕਰੇ ਜੀ, ਹੋਰ ਪਾਣੀ ਨਾ ਛੱਡਣ ਤੇ ਪਾਣੀ ਛੱਡਣ ਨਹੀਂ, ਪਾਣੀ ਦਾ ਫਲੋ ਜ਼ਿਆਦਾ ਤੇਜ਼ ਨਾ ਹੋਵੇ, ਅਸੀਂ ਬਚਾ ਲਾਂਗੇ।
ਭਾਖੜਾ ਡੈਮ ਸੇ 1 ਲੱਖ ਕੇ ਲਗਭਗ ਕਿਊਸਿਕ ਪਾਣੀ ਛੱਡਿਆ ਗਿਆ ਹੈ। ਉਹ ਸੁਬਹ ਤੱਕ, ਸ਼ਾਮ ਤੱਕ ਇੱਥੇ ਪਹੁੰਚ ਜਾਣਾ ਹੈ, ਸਵੇਰ ਤੱਕ यहाँ पे।
ਹੁਣ ਤੱਕ ਜੋ ਸਾਡੀ ਰਿਪੋਰਟ ਆ, ਉਹ ਨੀਅਰ ਅਬਾਊਟ ਇਹਨਾਂ ਨੇ ਪਹਿਲਾਂ 75,000 ਕਿਊਸਿਕ ਪਾਣੀ ਛੱਡਿਆ ਸੀ। ਹੁਣ 90 ਦੇ ਨੀਅਰ ਅਬਾਊਟ ਪਾਣੀ, 90 ਮੀਨਸ 15,000 ਕਿਊਸਿਕ ਵੱਧ ਹੋਇਆ। ਉਹ ਉੱਥੇ ਪਹੁੰਚਣ ਤੇ ਵੀ 4-5 ਘੰਟੇ ਲੱਗ ਜਾਣੇ।
ਹੁਣ ਹਾਲਾਤ ਕੰਟਰੋਲ 'ਚ ਸਾਰਾ ਕੁਝ?
ਬਿਲਕੁਲ ਕੰਟਰੋਲ 'ਚ ਹੈ ਜੀ।
ਪੂਰਾ ਮੁਸਤੈਦ ਹੋ ਤੁਸੀਂ?
ਹਾਂਜੀ।
ਮੁਸਤੈਦ ਪੂਰਾ ਹੋ ਤੁਸੀਂ?
ਹਾਂ, ਪੂਰਾ। ਮੇਰੀ ਇੱਕੋ ਹੀ ਬੇਨਤੀ ਹੈ ਕਿ ਲੋਕਾਂ ਨੂੰ ਪੈਨਿਕ ਨਾ ਹੋਣ ਤੇ ਲੋਕਾਂ ਨੂੰ ਪੈਨਿਕ ਨਾ ਕਰਨ, ਆਪ ਵੀ ਪੈਨਿਕ ਨਾ ਹੋਣ।
ਠੀਕ, ਪੁੱਛੋ क्या पूछ रहे हो? पूछ लो क्या पूछ रहे हो?
ਸਰਕਾਰੀ ਕਰਮਚਾਰੀ ਤੇ ਕੋਈ ਕਾਰਵਾਈ ਕੀਤੀ ਗਈ ਜਿਹਨੇ ਪਹਿਲਾਂ ਪ੍ਰਸ਼ਾਸਨ ਨੂੰ ਨਹੀਂ ਦੱਸਿਆ ਹਰ ਦੇਖਣ ਦੇ ਬਾਵਜੂਦ, ਹਰਜਿੰਦਰ ਦੇ ਉੱਤੇ?
ਹਰਜਿੰਦਰ ਵੀ ਰਾਤ ਦਿਨ ਲੱਗਾ ਰਿਹਾ ਜੀ ਉੱਥੇ।
ਜੀ।
ਕਾਰਵਾਈ ਤਾਂ ਹੁੰਦੀ ਜੇ ਅਗਲਾ ਮੁਸਤੈਦ ਨਾ ਹੋਵੇ।
ਰਿਪੋਰਟ ਸਹੀ ਨਹੀਂ ਦਿੱਤੀ ਪ੍ਰਸ਼ਾਸਨ। ਜਿਹੜੇ ਪਿੰਡ ਵਾਸੀ ਕਹਿੰਦੇ ਕਿ ਜਿਹੜਾ ਅਸੀਂ ਦੱਸ ਰਹੇ ਸੀ ਕਿ ਤਾਂ ਹਾਲਾਤ ਨਾਜ਼ੁਕ ਹੈ, ਲੇਕਿਨ ਪ੍ਰਸ਼ਾਸਨ ਨੂੰ ਸਹੀ ਰਿਪੋਰਟ ਨਹੀਂ ਦਿੱਤੀ ਉਹਨਾਂ ਨੇ।
ਅਸੀਂ ਪਹਿਲਾਂ ਹੀ ਬਚਾਅ ਕਰ ਲਈਏ, ਉਸ ਤੋਂ ਬਾਅਦ ਅਸੀਂ ਦੇਖ ਲਾਂਗੇ, ਕਿਹਦੀ ਵੀ ਅਣਗਹਿਲੀ ਪਾਈ ਗਈ, ਉਹਦੇ ਅਗੇਂਸਟ ਸਖਤ ਤੋਂ ਸਖਤ ਐਕਸ਼ਨ।
ਰਾਈਟ।
ਮੇਰਾ ਨਾਮ ਸਤਨਾਮ ਸਿੰਘ, ਸਾਬਕਾ ਸਰਪੰਚ।
ਅੱਛਾ, ਕਿਹੜੇ ਪਿੰਡ ਤੋਂ?
ਪਿੰਡ ਤਾਜੋਵਾਲ।
ਹਾਂ, ਤੁਸੀਂ ਇੱਥੇ ਆਏ ਧੈਂਗੜਪੁਰ, ਕੀ ਹਾਲਾਤ ਕੀ ਹੈ? ਰਾਤ ਹਾਲਾਤ ਕੀ ਸੀ, ਸਵੇਰੇ ਕੀ ਸੀ, ਹੁਣ ਕੀ ਹਾਲਾਤ ਨੇ?
ਧੈਂਗੜਪੁਰ ਦੇ ਰਾਤ ਤਾਂ ਬਹੁਤ ਹਾਲਾਤ ਖਰਾਬ ਹੋ ਗਏ ਸੀ, ਪਰ ਹੁਣ ਜਿਹੜੀ ਸਥਿਤੀ ਹੈ, ਪਿੰਡਾਂ ਵਾਲਿਆਂ ਨੇ ਤੇ ਪ੍ਰਸ਼ਾਸਨ ਨੇ ਜ਼ੋਰ ਲਾ ਕੇ ਕਾਬੂ 'ਚ ਕਰ ਲਈ ਆ, ਪਰ ਇਹ ਖਵਾਜਾ ਪੀਰ ਇਹਦਾ ਕੋਈ ਪਤਾ ਨਹੀਂ ਮਿੰਟ 'ਚ ਕੀ ਕਰ ਦੇਵੇ। ਭਾਖੜੇ ਤੋਂ ਹੁਣੇ ਰਿਪੋਰਟ ਆਈ ਹੈ ਕਿ 1 ਲੱਖ 2 ਪਤਾ ਨਹੀਂ ਕਿਊਸਕ ਪਾਣੀ ਛੱਡ ਰਹੇ ਆ। ਉਹ ਛੱਡਤਾ ਪਤਾ ਨਹੀਂ।
ਹਾਂਜੀ।
ਤੇ ਉਹ ਪਾਣੀ ਆਇਆ ਤਾਂ ਕੀ ਪਤਾ, ਰਾਤ ਵੀ ਇਦਾਂ ਹੀ ਪਾਣੀ ਆਇਆ ਤਾਂ ਉਹਨੇ ਕੁਝ ਕੱਲ ਦੀ ਜਿਹੜੀ ਅਸੀਂ ਮਿਹਨਤ ਕੀਤੀ ਸਾਰੀ ਥੱਲੇ ਗਈ।
ਸਾਰੇ ਚਲ ਗਏ।
ਹਾਂਜੀ।
ਕਈ ਪਿੰਡਾਂ ਦੇ ਲੋਕ ਆਪਣੇ ਸਾਰੇ ਪਿੰਡ ਸਾਰੇ ਲੈ ਕੇ ਇੱਥੇ ਪੂਰਾ,
ਪਿੰਡ ਰਾਹੋਂ ਬਜੀਦ ਤੱਕ ਸਾਰੇ ਆ ਰਹੇ ਆ ਇੱਥੇ, ਟਰਾਲੀਆਂ ਭਰ ਭਰ ਕੇ ਥੈਲਿਆਂ ਦੀਆਂ ਲਿਆ ਰਹੇ ਆ, ਆਪਣੇ ਪਿੰਡਾਂ ਤੋਂ ਭਰਾ ਭਰਾ ਕੇ ਇੱਥੇ ਲਿਆ ਰਹੇ ਆ। ਸਾਰੇ ਸੰਗਤ ਆਪਣੇ ਯੋਗ ਨਾਲ ਹੀ ਕੰਮ ਲੱਗੀ ਹੈ।
ਲੇਕਿਨ ਇਹ ਹਾਲਾਤ ਉਤਪੰਨ ਹੋਇਆ ਕਿਉਂ ਸਤਨਾਮ ਸਿੰਘ ਜੀ? ਤੁਸੀਂ ਪਿੰਡ ਦੇ ਤੁਹਾਨੂੰ
ਹਾਲਾਤ ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ। ਇਹਨਾਂ ਨੇ ਜਿਹੜੇ ਇਹ ਡਰੇਨ ਮਹਿਕਮੇ ਵਾਲੇ ਆ, ਉਹਨਾਂ ਨੇ ਇੱਥੇ ਕੀਤਾ ਹੀ ਕੱਖ ਨਹੀਂ। ਇਹੀ ਜਿਹੜਾ ਜਿੱਥੋਂ ਢਾਹ ਲੱਗੀ ਹੈ, ਇਹਦੇ ਪਿੱਛੇ ਡਿਪਾਰਟਮੈਂਟ ਲਾਈ ਹੁੰਦੀ ਪੱਥਰ ਦੀ, ਤੇ ਮਹਾਰਾਜ ਬਚਾ ਹੀ ਕਰਦਾ। ਇਹਨਾਂ ਨੇ ਖੁੱਲਾ ਸੀ, ਉਹ ਘੁੰਮ ਕੇ ਪਾਣੀ ਪਿਆ ਥੱਲੇ, ਉਹ ਰੇਤਾ ਖਾ ਰਿਹਾ। ਹੁਣ ਬੰਨ ਨੂੰ ਤੁਸੀਂ ਬੰਨ ਨੂੰ ਲੱਗ ਚੱਲਿਆ।
ਹੁਣ ਵੀ ਪਿੰਡ ਦੇ ਲੋਕ ਕੰਮ ਕਰ ਰਹੇ, ਸੇਵਾ ਕਰ ਰਹੇ ਸਾਰੇ।
ਹਾਂਜੀ, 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 ਸਾਰੇ ਪਿੰਡਾਂ ਦੇ।
ਪ੍ਰਸ਼ਾਸਨ ਕਿੰਨਾ ਕੁ ਸਹਿਯੋਗ ਹੈ ਇੱਥੇ?
ਪ੍ਰਸ਼ਾਸਨ ਹੁਣ ਵੈਸੇ ਲੱਗੇ ਆ ਸਮਾਨ ਸਮੂਨ ਦੇਣ, ਪਰ ਆ ਰਹੇ ਆਏ ਆ ਤਾਂ ਹੀ ਕੋਈ ਹੁੰਦਾ। ਬਾਕੀ ਠੀਕ ਆ ਹੁਣ ਸੰਗਤਾਂ ਨੇ ਬਚਾਅ ਕਰ ਲਿਆ, ਨਹੀਂ ਤਾਂ ਜਿੱਦਾਂ ਰਾਤ ਆ ਗਏ ਸੀ ਪਤਾ ਨਹੀਂ ਸੀ ਕੀ ਕਰ ਦੇਣਾ।
ਬਚਾਓ ਹੈਗਾ। ਚਲੋ ਚਲੋ, ਬਹੁਤ ਵਧੀਆ ਹੋਣਾ।
ਕੱਲ ਵਾਲੀ ਸਾਰੀ ਮਿਹਨਤ ਉਦਾਂ ਹੀ ਗਈ।
ਠੀਕ एक क्या ऊपर कर रहे हो?
ਮੇਰਾ ਨਾਮ ਸੁਰਿੰਦਰ ਕੁਮਾਰ, ਮੈਂ ਨਮਨੂਰ ਹਸਪੀਟਲ ਬਲਾਚੌਰ ਤੋਂ ਆਇਆ ਹਾਂ।
हाँ तो हाँ जी, क्या
ਨਵਨੂਰ ਹਸਪੀਟਲ ਬਲਾਚੌਰ ਤੋਂ ਡਾਕਟਰ ਸਤਿੰਦਰਪਾਲ ਸਿੰਘ SMO Nawanshahr ਤੇ ਡਾਕਟਰ ਰਣਜੀਤ MS gynae, ਠੀਕ ਹੈ।
हाँ जी, हाँ जी,
ਤੇ ਉਹਨਾਂ ਵੱਲੋਂ ਇਹ ਦਵਾਈਆਂ ਦਾ ਇੱਥੇ ਲਗਾਇਆ ਜਾ ਰਿਹਾ, ਕੈਂਪ ਲਗਾਇਆ ਜਾ ਰਿਹਾ ਹੈ, ਠੀਕ ਆ। ਤੇ ਬਾਕੀ ਵੱਧ ਤੋਂ ਵੱਧ ਹੋ ਸਕਦਾ ਆਪਾਂ ਹੋਰ ਵੀ ਕੋਸ਼ਿਸ਼ ਕਰਾਂਗੇ, ਇਸ ਤੋਂ ਵੱਧ ਵੀ ਕਰਾਂਗੇ। ਬਾਕੀ ਜੇ ਕਿਸੇ ਹੋਰ ਚੀਜ਼ ਦੀ ਕਿਸੇ ਵੀ ਚੀਜ਼ ਤਰ੍ਹਾਂ ਦੀ ਲੋੜ ਪੈਂਦੀ ਆ ਤਾਂ ਡਾਕਟਰ ਸਾਹਿਬ ਹੁਣੀ ਆਪਣੀ ਟੀਮ ਦੇ ਸਹਿਯੋਗ ਨਾਲ ਇੱਥੇ ਪੁੱਜਦਾ ਕਰਾਂਗੇ।
ਠੀਕ ਹੈ। ਲੋਕ ਆ ਰਹੇ ਤੁਹਾਡੇ ਕੋਲ ਦਵਾਈ ਲੈਣੇ ਵਾਸਤੇ?
ਧੰਨਵਾਦ ਜੀ ਸਾਰਿਆਂ ਦਾ। ਹਾਂਜੀ, ਬਹੁਤ ਆ ਰਹੇ ਆ ਜੀ।
ਆ ਰਹੇ ਤੁਹਾਡੇ ਕੋਲ?
ਹਾਂਜੀ ਹਾਂਜੀ, ਸਭ ਬਹੁਤ ਜ਼ਿਆਦਾ ਲੋਕ ਆ ਰਹੇ ਆ ਦਵਾਈ ਲੈਣ ਸਾਡੇ ਕੋਲ। ਇੱਦਾਂ ਨਹੀਂ ਹੈਗਾ, ਸਵੇਰ ਦੇ ਬਹੁਤ ਸਾਰੇ ਪੇਸ਼ੈਂਟ ਇੱਦਾਂ ਦੇ ਜਿਹਨੇ ਕਿ ਆਪਾਂ ਮੈਡੀਸਨ ਦਿੱਤੀ ਆ। ਹਰ ਇੱਕ ਤਰ੍ਹਾਂ ਦੀ ਸਾਡੇ ਕੋਲ ਦਵਾਈ ਉਪਲਬਧ ਆ, ਕਿਸੇ ਵੀ ਚੀਜ਼ ਦੀ ਲੋੜ ਆ, ਆਪਾਂ ਹਰ ਇੱਕ ਚੀਜ਼ ਪ੍ਰੋਵਾਈਡ ਕਰਾਂਗੇ।
ਠੀਕ। ਕਿਹੜੇ ਪਿੰਡ ਦੇ?
ਮੇਰਾ ਨਾਮ ਭਾਗ ਬੇਅੰਤ ਹੈ ਜੀ, ਅਸੀਂ ਪਿੰਡ ਜਲਾਹ ਮਾਜਰਾ ਤੋਂ ਆਏ ਹਾਂ ਜੀ।
ਹਾਂ,
ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵੱਲੋਂ ਇਹ ਲੰਗਰ ਬਣ ਕੇ ਜੀ ਕੜੀ ਚੌਲ ਦਾ, ਜੋ ਕਿ ਨਿਰੰਤਰ ਸੇਵਾ ਸਵੇਰ ਤੋਂ ਚੱਲ ਰਹੀ ਹੈ। ਹੋਰ ਵੀ ਆਉਣ ਵਾਲੇ ਦਿਨਾਂ 'ਚ ਵੀ ਸ਼ਾਮ ਨੂੰ ਵੀ ਜੋ ਵੀ ਪ੍ਰੋਗਰਾਮ ਬਣੂਗਾ, ਸੰਗਤ ਦੇ ਸਹਿਯੋਗ ਨਾਲ ਲੰਗਰ ਤਿਆਰ ਕੀਤਾ ਜਾਂਦਾ ਤੇ ਹੋਰ ਵੀ ਆਉਣ ਵਾਲੇ ਦਿਨਾਂ ਵਿੱਚ ਵੀ ਜਿੰਨਾ ਚਿਰ ਚੱਲੂਗਾ, ਸੰਗਤ ਦੇ ਸਹਿਯੋਗ ਨਾਲ ਇਹ ਲੰਗਰ ਪਹੁੰਚਾਇਆ ਜਾਊਗਾ। ਕਿਉਂਕਿ ਇਹ ਜੋ ਆਫਤ ਆਈ ਆ, ਇਹ ਸਾਰੇ ਨਗਰ ਨੂੰ ਮਾਰ ਕਰਨੀ ਸੀ। ਸਾਡਾ ਪਿੰਡ ਜਲਾਹ ਮਾਜਰਾ ਸਾਰਾ ਬੇਟ ਏਰੀਆ ਜੀ, ਜਿਹੜਾ ਇੱਥੋਂ ਲੈ ਕੇ ਪੈਂਦਾ ਮਿਰਜ਼ਾਪੁਰ, ਲਾਲੇਵਾਲ, ਢਿੰਗ ਪੈਂਦਾ ਥੱਲੇ ਜਾਨੀ ਵਾਲਾ, ਨਾਲ ਖੋਜਾ ਪੈ ਗਿਆ, ਨਾਲ ਜਲਾਹ ਮਾਜਰਾ, ਖੜਕੋਲੇ, ਸਾਰੇ ਪਿੰਡਾਂ ਤੱਕ ਮਾਰ ਜਾਣੀ ਸੀ। ਉਸ ਦੀ ਬਿਹਤਰੀ ਵਾਸਤੇ ਜੋ ਇਹ ਕੁੰਭ ਲੱਗਿਆ, ਹਾਲਾਤ ਹਜੇ ਚਲੋ ਬਚਾਅ ਤਾਂ ਹੈਗਾ, ਪਰ ਰਾਤੀ ਫੇਰ ਵੀ ਦੱਸਦੇ, ਕਹਿੰਦੇ ਰਾਤੀ ਫੇਰ ਕਾਫੀ ਡੀਕ ਸਿੱਟਿਆ ਜੀ ਇਹਨੂੰ।
ਹਾਲਾਤ ਕੀ ਹੈ ਹੁਣ? ਹਾਲਾਤ ਕੀ ਹੈ ਇੱਥੇ ਦੇ?
ਉਹ ਸਿੱਟਣ ਕਾਰਨ ਇਹ ਕ੍ਰਿਟੀਕਲ ਕੇਸ ਬਣਦੀ ਆ, ਪਰ ਫੇਰ ਵੀ ਜਿੰਨੀ ਜਨਤਾ ਦਾ ਸਹਿਯੋਗ ਹੈ ਨਾ, ਨਗਰ ਦਾ ਸਹਿਯੋਗ ਆ, ਸਾਰੇ ਆਪਣੇ ਥੈਲੇ ਮਿੱਟੀ ਪਿੰਡਾਂ 'ਚੋਂ ਬਹੁਤ ਆ ਰਹੀ ਆ, ਉਹਦੇ ਨਾਲ ਫੇਰ ਵੀ ਬਚਾਇਆ ਹਜੇ ਵੀ, ਪਰਮਾਤਮਾ ਦਾ ਸ਼ੁਕਰ ਹੈ ਜੀ। Thank you.
ਇਸ ਟਾਈਮ ਤਾਂ ਬਿਲਕੁਲ ਅੰਡਰ ਕੰਟਰੋਲ ਹੈਗੇ ਹੈ ਔਰ ਪਬਲਿਕ ਜਿਹੜੀ ਹੈਗੀ ਹੈ ਸਾਰੀ ਜਿਹੜੀ ਉਮੜੀ ਹੋਈ ਹੈ। ਸੋ ਅਸੀਂ ਸਾਰੇ ਜਿਹੜੇ ਹੈਗੇ ਆ ਰਲ ਕੇ ਲੋਕਾਂ ਦੇ ਨਾਲ ਮਿਲ ਕੇ ਇਹ ਰਾਹਤ ਕਾਰਜ ਲੱਗੇ ਹੋਏ ਕਿ ਕੋਈ ਦਿੱਕਤ ਨਾ ਆਵੇ।
punjab ਪੁਲਿਸ ਦੇ ਨੌਜਵਾਨ ਹੀ ਲੱਗੇ ਹੋਏ ਸਾਰੇ, ਪਲੱਸ punjab ਪੁਲਿਸ ਕਰਮਚਾਰੀ ਵੀ ਲੱਗੇ ਹੋਏ ਇਸ ਕੰਮ 'ਚ।
ਬਿਲਕੁਲ ਜੀ, ਬਿਲਕੁਲ। ਐਸਐਸਪੀ ਸਾਹਿਬ ਨੇ ਸਵੇਰੇ ਇਹ ਇੱਕ ਸਾਡੀ ਟੀਮ ਭੇਜੀ ਹੋਈ ਹੈ। ਸੋ ਇਹ ਪੀਟੀ ਡਰੈਸ ਦੇ ਵਿੱਚ ਅਸੀਂ ਲਾਏ ਹੋਏ ਆ ਤਾਂ ਕਿ ਅਸੀਂ ਲੋਕਾਂ ਦੀ ਮਦਦ ਕਰ ਸਕੀਏ ਔਰ ਇਸ ਚੀਜ਼ ਨੂੰ ਬਚਾ ਸਕੀਏ।
ਪਾਣੀ ਲੱਖ ਕੀ ਉਹਦੇ ਕੋਲ ਹੋਰ ਛੱਡ ਦਿੱਤਾ ਗਿਆ, ਉਹਦਾ ਸ਼ਾਮ ਤੱਕ ਕੀ ਲੱਗਦਾ ਆਪਾਂ ਨੂੰ?
ਉਮੀਦ ਹੈ ਵੀ ਅਸੀਂ ਸਾਰਾ ਇਹ ਕੰਟਰੋਲ 'ਚ ਹੀ ਰਹੂਗਾ ਜੀ, ਜਿੰਨੀ ਅਸੀਂ ਐਫਰਟਸ ਕਰ ਰਹੇ ਹਾਂ, ਲੋਕ ਐਫਰਟਸ ਕਰ ਰਹੇ, ਹਰ ਬੰਦਾ ਲੱਗਾ ਹੋਇਆ।
ਐਨਡੀਆਰਐਫ ਟੀਮ ਵੀ ਆਈ ਹੈ ਜੀ, ਪਤਾ ਲੱਗਿਆ?
ਜੀ, ਉਹ ਵੀ ਆ ਰਹੇ ਹੈ ਔਰ ਜਲਦੀ ਜਿਹੜਾ ਸਿਸਟਮੈਟਿਕ ਹੋਰ ਹੋ ਜਾਏਗਾ ਕੰਮ।
ਅੰਕਲ ਬਾਹਰ ਆ ਜਾ। ਉਹ ਸਿੱਧਾ ਏਦਾਂ ਜਾ। ਅੰਕਲ ਤੁਸੀਂ ਪਰੇ ਹੋ ਜਾਓ। ਇੱਧਰ ਨੂੰ ਮਾਰਨਾ, ਇੱਧਰ ਨੂੰ ਮਾਰ, ਮਾਰ। ਉਹ ਪਰੇ ਹੋ ਜਾ, ਤੂੰ ਪਰੇ ਹੋ ਜਾ। ਉਹ ਹਟ ਜਾ ਪਰੇ।
ਕੰਮ ਵੀ ਨਾ ਇਹਦਾ ਫਾਇਦਾ ਕੀ ਆ ਉਹਦਾ? ਉਹ ਤਾਂ ਹੈ ਹੀ ਆ ਫਿਰ।
ਜੇ ਢੰਗ ਨਾਲ ਲੱਗ।
ਲੱਗੇ ਚਲਾਉਣਾ ਤੇ ਮਾਰਨ ਲੱਗੇ ਕਿਹੜਾ ਹੈਂਡਲ ਰਵਾ ਦੋ ਜਨਰੇਟਰ ਦਾ ਹੈਂਡਲ ਉਹ ਕਹਿੰਦੇ ਹੈ ਨਹੀਂ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਅੱਗੇ ਬੇਨਤੀ ਆ ਕਿ ਗੰਗਾ ਬੇਟ ਤੋਂ
ਇਹ ਕਰ ਇਹਨਾਂ ਨੂੰ ਅਸੀਂ ਮਦਦ ਕਰਦੇ ਪਰ ਲੋਕੀ ਸਾਡੇ ਹੁੰਦੇ ਵੋਟਾਂ
ਹਾਂ, ਥੋੜੇ ਟਾਈਮ ਪਤਾ ਲੱਗੂਗਾ ਨਾ। बस बस उसका ही करना, उसका ही करना, उसका ही करना, वाली करना।
ਆਪਣਾ ਆਈਫੋਨ, ਜੀ ਆਪਣਾ ਆਈਫੋਨ ਲੈ।
ਗਏ ਮੁੰਡੇ ਤਾਰਾਂ ਗਈ ਆ, ਉਹ ਬਣਾ ਰਹੇ ਆ। ਕਾਫੀ ਸੇਵਾ ਆ ਰਹੀ ਹੈ ਮੁਜ਼ੱਫਰਪੁਰ ਪਿੰਡ ਤੋਂ, ਚੱਕ ਇਲਾਹੀ ਬਖਸ਼ ਤੋਂ, ਧੈਂਗੜ ਬੰਦੀ ਤੋਂ, ਸਾਰੀ ਸੰਗਤ ਇੱਥੇ ਹੀ।